ਆਵਾਰਾ ਪਸ਼ੂ ਸਾਰੇ ਅੰਮ੍ਰਿਤਸਰ ਸ਼ਹਿਰ ਵਿੱਚ ਆਮ ਹੀ ਸੜਕਾਂ ਤੇ ਘੁੰਮਦੇ ਦਿਖ ਜਾਂਦੇ ਹਨ, ਪਰ ਗੇਟ ਹਕੀਮਾ ਤੋਂ ਅਨਗੜ੍ਹ ਇਲਾਕੇ ਤੱਕ ਪਸ਼ੂਆਂ ਦਾ ਜਿਵੇਂ ਰੈਣ ਬਸੇਰਾ ਹੋਵੇ। ਵਾਰਡ ਨੰਬਰ ਇਕਹੱਤਰ ਵਿਖੇ ਇੱਕ ਗਊ ਜ਼ਖਮੀ ਮਿਲੀ, ਜਿਸ ਦੀ ਲੱਤ ਤੇ ਜ਼ਖਮ ਹੋਣ ਕਾਰਨ ਜ਼ਖਮ ਤੇ ਕੀੜੇ ਰੇਂਗ ਰਹੇ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਨਗਰ ਨਿਗਮ ਨਾਲ ਸੰਪਰਕ ਕੀਤਾ ਤਾਂ ਸਰਦਾਰ ਲੱਧੜ ਦੇ ਉਦਮਾਂ ਨਾਲ ਉਸ ਜ਼ਖਮੀ ਗਊ ਨੂੰ ਇਲਾਜ ਲਈ ਭੇਜਿਆ ਗਿਆ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਪਸ਼ੂਆਂ ਨੂੰ ਸੜਕਾਂ ਤੋਂ ਹਟਾਉਣ, ਕਿਉਂਕਿ ਆਏ ਦਿਨ ਹਾਦਸੇ ਹੁੰਦੇ ਹਨ ਅਤੇ ਲੋਕਾਂ ਦੇ ਨਾਲ ਗਊਆਂ ਵੀ ਜ਼ਖਮੀ ਹੁੰਦੀਆਂ ਹਨ।
ਤੇ ਸੁਰਿੰਦਰ ਜੀ ਨੂੰ ਬੇਨਤੀ ਕੀਤੀ, ਇਹ ਸਵੇਰੇ ਬੇਨਤੀ ਕੀਤੀ ਆ ਤੇ ਕੱਲ ਕੀਤੀ, ਤੇ ਕੱਲ ਮੈਨੂੰ ਥੋੜੀ ਮੈਂ ਕਿਤੇ ਚਲਾ ਗਿਆ, ਮੇਰੀ ਸੇਵਾ ਲੱਗੀ, ਮੈਂ ਉੱਥੇ ਚਲਾ ਗਿਆ। ਕੱਲ ਦੀ ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ ਹੈ, ਤੇ ਤੁਸੀਂ ਤਾਂ ਕਿਹਾ ਸੀ ਆਉਣ ਲੱਗੇ ਆ, ਮੈਂ ਇਹਨਾਂ ਨੂੰ ਰੋਕਤਾ ਸੀ ਕੱਲ। ਤੇ ਅੱਜ ਇਹ ਇਹ ਵੀਰਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਸਾਢੇ ਦਸ ਵਜੇ ਤੁਹਾਡੇ ਕੋਲ ਹਾਜ਼ਰ ਹੋਵਾਂਗੇ, ਪਰ ਸਾਢੇ ਦਸ ਨਹੀਂ, ਅਜੇ ਟਾਈਮ ਵੇਖ ਲਓ, ਅਜੇ ਸਵਾ ਦਸ ਵੀ ਨਹੀਂ ਹੋਏ ਤੇ ਇਹ ਹਾਜ਼ਰ ਹੋ ਗਏ ਨੇ। ਗਊ ਮਾਤਾ ਅਹ, ਨੂੰ ਜ਼ਖਮੀ ਹਾਲਤ ਆ ਚ ਲੈ ਕੇ ਚੱਲੇ ਨੇ। ਵਧੀਆ ਕਰਕੇ ਤੇ ਇਹ ਉਪਰਾਲਾ ਜਿਹੜਾ ਕਾਰਪੋਰੇਸ਼ਨ ਦਾ ਵਾ, ਮੈਂ ਧੰਨਵਾਦ ਆ, ਰਿਣੀ ਆ ਮਾਨਯੋਗ ਕਮਿਸ਼ਨਰ ਸਾਹਿਬ ਦਾ। ਕਮਿਸ਼ਨਰ ਸਾਹਿਬ ਦੀ ਸਾਰੀ ਟੀਮ ਬੜੀ ਤਕੜੀ ਆ। ਮੈਂ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਹੜਾ ਬਹੁਤ ਉਪਰਾਲਾ ਵਧੀਆ ਕਰ ਰਹੇ ਨੇ।
ਤਾਂ ਨਾ ਪਾਓ, ਗੰਦ ਨਾ ਪਾਇਆ ਕਰੋ ਇੱਥੇ, ਸਾਰੇ ਆਉਂਦੇ ਰੇੜਾ ਪਾ ਜਾਂਦੇ, ਕੀੜਾ ਕੂੜਾ ਪਿਆ ਹੁੰਦਾ ਇੱਥੇ, ਇਸ ਕਰਕੇ।
ਰੋਟੀਆਂ ਛੱਡ ਕੇ ਪੱਠੇ ਪਾਉਣ।
ਹਾਂ, ਪੱਠੇ ਪਾਓ ਉਹਨੂੰ, ਚਲੋ ਰੋਟੀਆਂ ਵੀ ਪਾਓ, ਜਿਹਨਾਂ ਰੋਟੀ ਪਾਣੀ ਹਾਂ, ਪੱਠੇ।
ਪੱਠਿਆਂ ਦੇ ਵਿੱਚ ਪਾ ਦਿਓ। ਹੈ ਨਾ, ਉਹ ਵਧੀਆ ਉਪਰਾਲਾ।
ਆ ਚਲੋ ਉਦਾਂ ਰੋਟੀ ਮੂੰਹ ਚੱਲ ਜਾਂਦੀ ਆ ਉਹ ਤਾਂ।
ਬਹੁਤ ਵਧੀਆ, ਬਹੁਤ ਵਧੀਆ ਕਰਨ ਦੇ ਤੁਸੀਂ, ਬਹੁਤ ਬਹੁਤ ਗੁੱਡ ਆ।
ਤੇ
ਇੰਨੀ ਸਫਾਈ ਹੋ ਗਈ ਆ, ਬਹੁਤ ਵਧੀਆ।
ਕਿਆ ਬਾਤ।
ਸਾਫ ਸਫਾਈ ਤੇ ਹੋਣੀ ਚਾਹੀਦੀ এনवायरमेंਟ ਲਈ, ਮਤਲਬ ਕਿ ਇੰਨਾ ਕੁਛ ਸਾਰੇ ਕਰਦੇ ਪਏ ਆਪਣੀ, ਬਾਕੀ ਸਾਰਿਆਂ ਦੇ ਸਾਫ ਹੋਰ ਵੀ ਨਾਲੇ ਕੂੜੇ ਗਏ ਆ, ਆਪਣਾ ਵੀ ਜੇ ਹੋ ਜੇ ਤੇ ਵਧੀਆ ਗੱਲ ਵਾ।
ਇੱਕ ਮਿੰਟ। ਨਾਲਾ ਵੀ ਪੂਰੇ ਜਾਏ, ਹਨਾ?
ਹਾਂਜੀ।
ਇਹ
ਹਾਂਜੀ ਹਾਂਜੀ ਇਹ ਤੇ ਵਧੀਆ ਉਪਰਾਲਾ ਵਾ।
ਠੀਕ ਹੈ ਜੀ।
ਸਾਫ ਸਫਾਈ ਕਰਨ এনवायरमेਂਟ ਨੂੰ ਜਿੰਨਾ ਹੋ ਸਕੇ ਸਾਫ ਰੱਖਣਾ ਚਾਹੀਦਾ।
ਹੈ ਨਾ?
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਆਏ ਦਿਨ ਹਾਦਸੇ ਹੋ ਰਹੇ ਨੇ, ਗਾਵਾਂ ਵੀ ਜਿਹੜੀਆਂ ਨੇ ਉਹ ਜ਼ਖਮੀ ਹੁੰਦੀਆਂ ਨੇ, ਮੌਤਾਂ ਵੀ ਹੋ ਜਾਂਦੀਆਂ ਨੇ ਕਿਸੇ ਵੇਲੇ। ਇਸੇ ਤਰ੍ਹਾਂ ਦਾ ਇੱਕ ਵਾਕਿਆ ਦੇਖਣ ਨੂੰ ਮਿਲਿਆ ਅਨਗੜ੍ਹ ਇਲਾਕੇ ਦੇ ਵਿੱਚ, ਜਿੱਥੇ ਇੱਕ ਚੋਟਿਲ ਗਾਂ, ਜ਼ਖਮੀ ਗਾਂ ਮਿਲੀ ਹੈ, ਜਿਸ ਨੂੰ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਵੱਲੋਂ ਨਗਰ ਨਿਗਮ ਦੀ ਸਹਾਇਤਾ ਦੇ ਨਾਲ ਉਹਨੂੰ ਉਹਦੇ ਸਹੀ ਟਿਕਾਣੇ ਤੇ ਪਹੁੰਚਾਇਆ ਗਿਆ ਹੈ। ਸੋ ਅਵਾਰਾ ਪਸ਼ੂਆਂ ਦੀ ਜਿਹੜੀ ਸਮੱਸਿਆ ਹੈ ਉਹ ਵੱਧਦੀ ਜਾ ਰਹੀ ਹੈ, ਪਰ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਉਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।